ਲੋ, ਹੱਡ ਚੀਰਮੀ ਠੰਡ ਦੇ ਵਿੱਚ ਖੜ ਕੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਅੱਜ ਸਰਕਾਰ ਨੂੰ ਸਿੱਧੀ ਲਲਕਾਰ ਮਾਰੀ ਹੈ। ਅਜਿਹੀ ਠੰਡ ਦੇ ਵਿੱਚ ਜਿੱਥੇ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਸੌ ਵਾਰ ਸੋਚਦੇ ਨੇ, ਪਰ ਕਿਸਾਨ ਤੜਕਸਾਰ ਘਰਾਂ ਦੇ ਵਿੱਚੋਂ ਨਿਕਲ ਕੇ ਸੜਕਾਂ ਦੇ ਉੱਤੇ ਆ ਚੁੱਕੇ ਨੇ। ਸਰਵਣ ਸਿੰਘ ਪੰਧੇਰ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਸੜਕ ਦੇ ਉੱਤੇ ਖੜ ਕੇ ਅੱਜ ਦੇਸ਼ ਦੇ ਲੋਕਾਂ ਨੂੰ ਅਪੀਲ ਕਰ ਰਹੇ ਨੇ, ਤੇ ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ, ਪੁਤਲੇ ਸਾੜੇ ਜਾ ਰਹੇ ਨੇ, ਸਲੋਗਨ ਲਿਖ ਕੇ ਸਾੜੇ ਜਾ ਰਹੇ ਨੇ ਕਿ ਦੇਸ਼ ਵਿਰੋਧੀ ਨੇ ਵਿਅਕਤੀ, ਉਹਨਾਂ ਦੇ ਪੁਤਲੇ ਸਾੜੇ ਜਾ ਰਹੇ ਨੇ। ਇੱਕ ਵਾਰ ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕਿਉਂ ਇਹ ਸਾਰਾ ਕੁਝ ਕਰਨ ਨੂੰ ਮਜਬੂਰ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ, ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਭ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆ ਤੁਸੀਂ ਵੇਖੇ, ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ, ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਹਾਰਾਜ, ਆ ਜਾਓ। ਇੱਥੇ ਇੱਥੇ ਗੋਲਡਨ ਗੇਟ ਤੇ।
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਵੀ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖਿਓ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜ੍ਹਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਇੱਕ ਵਾਰੀ ਹਿੰਦੀ 'ਚ ਬੋਲ ਦਵਾਂ, ਦੇਸ਼ ਦੇ ਵੱਡਿਆਂ ਹਿੱਸਿਆਂ ਚਲਿਆ ਜਾਏ। आज हम लोग इस समय अमृतसर के गोल्डन गेट पर खड़े हैं और यहाँ पर जो ठंड है और ठुठुराने वाली ठंड पड़ रही है। बहुत बड़ी उम्र के हमारे किसान सुबह यहाँ पर पहुंच चुके। हमने आह्वान किया था, यहाँ से दूसरी सड़क का शोर भी नजर नहीं आता। ये रोड है और मुझे लगता है दूसरी जो शोर जो है बीस पच्चीस फुट पर होगा, वो भी नजर नहीं आता। फिर भी हमारे किसान बड़ी तादाद में ये अमृतसर के दूर दराजे इलाकों से, लगभग बीस बीस किलोमीटर के दूर दराज के इलाकों से यहाँ पर पहुंच चुके हैं। और आज हम पूरे देश के किसान मजदूर को, नौजवान को, मुलाजिम को, हर वर्ग को, शहरी हो ग्रामीण हो, सबको अपील कर रहे हैं। आज भारत के हर ग्राम में, कस्बे में, गली कूचे में, चाहे विद्यार्थी हो, चाहे कॉलेज के स्टूडेंट हो, चाहे जितने भी मुलाजिम हो, सभी को अपील है, निकलिए, मोदी सरकार की अर्थी जलाइए। ये देश इसका कार्यक्रम है। तो एम एस पी लीगल गारंटी कानून बनाने के लिए, किसान मजदूर की कर्ज माफी के लिए, आदिवासियों की संविधान की पांचवी अनुसूची के लिए और मजदूरों की दो सौ दिन नरेगा, इसी के साथ साथ ये कारपोरेट का हमला अकेले किसान पर नहीं है, ये दुकानदार पर भी ऊपर है। ऑनलाइन व्यापार चल रहा है, ये दुकानें चौपट करके रख देगा। इसी के साथ साथ जो बड़े शॉपिंग मॉल आ रहे हैं वो भी तबाह करेंगे। जो हमारी छोटी और स्मॉल इंडस्ट्री है वो भी तबाह करे, करेगा जो कारपोरेट घराने। इसलिए हम आह्वान कर रहे हैं, निकलिए और पूरे देश भर में हर देश के गांव में करोड़ों करोड़ लोग आज निकल आए तो देखिएगा मोदी सरकार कैसे हमारी मांगे मानती है। अधिक से अधिक इस आ, हमारे लाइव को शेयर कर दीजिए। धन्यवाद। ਵਾਹਿਗੁਰੂ ਜੀ ਕਾ ਖਾਲਸਾ।
ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜੇਕਰ ਤੇਰਾਂ ਹਜ਼ਾਰ ਪਿੰਡ ਨੇ ਤਾਂ ਹਰ ਇੱਕ ਪਿੰਡ ਦੇ ਵਿੱਚੋਂ ਹਜ਼ਾਰ ਲੋਕ ਜਿਹੜੇ ਨੇ ਉਹ ਘਰਾਂ ਚੋਂ ਬਾਹਰ ਆ ਜਾਣ, ਪੁਤਲੇ ਫੂਕਣ, ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਇਹ ਪੁਤਲਾ ਸਾੜਨ ਦਾ ਪ੍ਰੋਗਰਾਮ ਦਿੱਤਾ ਗਿਆ। ਪਹਿਲਾਂ ਜੋ ਪੰਜਾਬ ਬੰਦ ਕੀਤਾ ਗਿਆ ਸੀ ਇਕੱਤੀ ਦਸੰਬਰ ਨੂੰ, ਉਹ ਪੂਰੇ ਪੰਜਾਬ ਦੇ ਵਿੱਚ ਸੀ, ਪਰ ਅੱਜ ਜੋ ਪੁਤਲਾ ਫੂਕ, ਅਰਥੀ ਫੂਕ ਮੁਜ਼ਾਹਰਾ ਕਰਨ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ, ਇਹ ਪੂਰੇ ਦੇਸ਼ ਦੇ ਵਿੱਚ ਆ। ਤਾਂ ਦੇਸ਼ ਦੇ ਵਿੱਚ ਅੱਜ ਹਰ ਥਾਂ ਦੇ ਉੱਤੇ ਕੇਂਦਰ ਦੇ ਸਰਕਾਰ ਦੇ ਪੁਤਲੇ ਸਾੜੇ ਜਾ ਰਹੇ ਨੇ। ਤਾਂ ਪੁਤਲੇ ਸਾੜ ਕੇ ਇਹ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਜਾ ਰਹੀ ਆ ਕਿ ਲੋਕ ਤੁਹਾਡੇ ਹੁਣ ਖਿਲਾਫ ਹੋ ਚੁੱਕੇ ਨੇ, ਕਿਸਾਨ ਜਿਹੜੇ ਨੇ ਤੁਹਾਡੇ ਖਿਲਾਫ ਇਸ ਕਰਕੇ ਹੋ ਚੁੱਕੇ ਨੇ ਤੁਹਾਡੀਆਂ ਨੀਤੀਆਂ ਕਰਕੇ, ਕਿਉਂਕਿ ਪਹਿਲਾਂ ਖੇਤੀ ਕਾਨੂੰਨ ਲਿਆਂਦੇ ਗਏ ਸੀ, ਉਦੋਂ ਸੜਕਾਂ ਦੇ ਉੱਤੇ ਬੈਠਣ ਨੂੰ ਮਜਬੂਰ ਹੋਏ। ਤੇਰਾਂ ਮਹੀਨੇ ਸੜਕਾਂ ਤੇ ਬੈਠ ਕੇ ਖੇਤੀ ਕਾਨੂੰਨ ਰੱਦ ਕਰ ਦਿੱਤੇ ਗਏ ਤੇ ਤੇਰਾਂ ਮਹੀਨੇ ਬੈਠਣ ਤੋਂ ਬਾਅਦ ਗਲਤੀ ਮੰਨੀ। ਤਾਂ ਹੁਣ ਵੀ ਜਿਹੜਾ ਇੱਕ ਸਾਲ ਪੂਰਾ ਹੋਣ ਵਾਲਾ ਕਿਸਾਨਾਂ ਨੂੰ, ਕਿਸਾਨ ਜਿਹੜੇ ਸੜਕਾਂ ਦੇ ਉੱਤੇ ਡਟੇ ਹੋਏ ਨੇ। ਆਖਰ ਹੁਣ ਕਿੰਨਾ ਇੰਤਜ਼ਾਰ ਕਰਵਾਵੇਗੀ ਸਰਕਾਰ? ਆਖਰ ਕਿੰਨਾ ਚਿਰ ਉੱਥੇ ਸੜਕਾਂ ਦੇ ਉੱਤੇ ਬੈਠਣ ਨੂੰ ਮਜਬੂਰ ਹੋਣਗੇ ਕਿਸਾਨ? ਆਖਰ ਕਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਹੋਣਗੀਆਂ? ਤਾਂ ਦੇਖਣ ਵਾਲੀ ਗੱਲ ਰਹੇਗੀ ਕਿ ਅੱਜ ਦੇ ਇਸ ਅਰਥੀ ਫੂਕ ਮੁਜ਼ਾਹਰੇ ਦੀ ਗੂੰਜ।